ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ ਮਿੱਤਰੋ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ goli ਨੂੰ ਵੀ ਲੈ ਆਏ ਆਪਾਂ। ਤੇ ਬਾਕੀ ਮੌਸਮ ਅੱਜ ਵੀ ਬਹੁਤ ਖਰਾਬ ਹੈ ਤੇ ਸਵੇਰ ਦਾ ਮੀਂਹ ਆਈ ਜਾਂਦਾ ਤੇ ਹੁਣੀ ਰੁਕਿਆ ਵੈਸੇ, ਦਸ ਕੁ ਮਿੰਟ ਹੋਇਆ, ਦਸ ਪੰਦਰਾਂ ਮਿੰਟ। ਆ ਤੁਹਾਡੇ ਸਾਹਮਣੇ ਕਰੋ ਚੈੱਕ। ਤੇ ਮੀਂਹ ਨੇ ਤਾਂ ਤਸੱਲੀਆਂ ਕਰਾਈਆਂ ਹੋਈਆਂ, ਠੀਕ ਹੈ। ਤੇ ਖੋਲਦੇ ਹਾਂ ਆਪਣਾ ਪਹਿਲਾਂ ਸਟੂਡੀਓ ਤਾਂ ਖੁੱਲਾ ਪਿਆ ਤੇ ਖੁੱਡੇ ਖੋਲਦੇ ਆ ਪਹਿਲਾਂ, ਤੇ ਕਮਰੇ ਦੀ ਸਾਫ਼ ਸਫਾਈ ਵੀ ਰਹਿੰਦੀ ਹੈ, ਉਹ ਵੀ ਗੇਟ ਖੋਲਦੇ ਆ, ਹਵਾ ਆਊਗੀ ਵਧੀਆ। ਪਹਿਲਾਂ ਖੋਲੀਏ ਖੁੱਡੇ ਆਪਣੇ ਤੇ ਬੱਚੇ ਬੁੱਚੇ ਦੇਖੇ ਦਾਣੇ ਖਾਏ ਕਿ ਨਹੀਂ, ਨਾਲੇ ਦਾਣੇ ਧਰਦੇ ਆ ਵੱਡੇ ਕਬੂਤਰਾਂ ਨੂੰ। ਜੀ ਮੇਰੇ ਵੀਰੋ, ਖੋਲਿਆ ਖੁੱਡਾ ਤੇ ਬੱਚੇ ਵੀ ਸੈੱਟ ਨੇ। ਬਾਕੀ ਸਰੋਂ ਵੀ ਖਾਧੀ ਪਈ ਐ, ਨਹੀਂ ਪਤਾ ਹੁਣ ਬੱਚਿਆਂ ਨੇ ਖਾਈ ਹੈ ਕਿ ਵੱਡੇ ਕਬੂਤਰਾਂ ਨੇ, ਠੀਕ ਹੈ। ਤੇ ਬਾਕੀ ਜਿਹੜੇ ਹਿਸਾਬ ਨਾਲ ਮੌਸਮ ਹੈ ਤੇ ਬੱਚਿਆਂ ਨੂੰ ਕੱਢਣਾ ਨਹੀਂ ਬਣਦਾ ਮੇਰੇ ਵੀਰੋ, ਠੀਕ ਹੈ। ਤੇ ਕੱਲ ਵੀ ਕੱਢੇ ਸੀ ਆਪਾਂ, ਕੱਲ ਤਾਂ ਕੱਢਣੇ ਪੈ ਗਏ ਯਾਰ, ਤੇ ਬਾਹਰ ਕੱਢਣੇ ਵੀ ਜ਼ਰੂਰੀ ਹੈ, ਨਹੀਂ ਤਾਂ ਘਰ ਦੇ ਪੱਕੇ ਹੋਣੇ ਨਹੀਂ ਹੈ, ਠੀਕ ਹੈ। ਤੇ ਅੱਜ ਦਾ ਟਾਈਮ ਵੀ ਬਹੁਤ ਹੋ ਗਿਆ ਯਾਰ ਬਾਬਿਓ, ਲਾ ਲਓ ਪੰਜ ਕੁ ਵੱਜ ਗਏ ਤੇ ਵਲੋਗ ਲੇਟ ਸਟਾਰਟ ਕਰਿਆ ਆਪਾਂ ਤਾਂ ਕਰਕੇ। ਤੇ ਅੱਜ ਤਾਂ ਹੈ ਨਹੀਂ ਬੱਦਲ ਵੀ ਹੋਰ ਹਿਸਾਬ ਦੇ, ਅੱਜ ਤਾਂ ਜਮਾਂ ਹੀ ਆਹ ਤਾਂ ਸਵੇਰ ਦਾ ਮੀਂਹ ਆਈ ਜਾਂਦਾ, ਮਨ ਕਰੇ ਦੁਬਾਰਾ ਅੱਜ, ਤਾਂ ਕਰਕੇ ਬੱਚੇ ਨਹੀਂ ਕੱਢਦੇ ਦੁਬਾਰਾ ਆਪਾਂ ਹੁਣ। ਤੇ ਜੇ ਮੂਡ ਬਣਿਆ ਜੇ ਮੂਡ ਬਣਿਆ ਤਾਂ ਰੰਗ ਕਰ ਦਾਂਗੇ ਬੱਚਿਆਂ ਦੇ, ਠੀਕ ਹੈ। ਬਾਕੀ ਯਾਰ ਇਹ ਬੱਚਾ ਮੈਨੂੰ ਬਹੁਤ ਢਿੱਲਾ ਲੱਗੀ ਜਾਂਦਾ ਰੱਤਾ ਆ, ਬਿੱਠ ਮੇਰੇ ਹਿਸਾਬ ਨਾਲ ਹੁਣੀ ਮਾਰੀਆਂ ਨੇ, ਕਰਿਓ ਚੈੱਕ, ਪੀਲੀ ਬਿੱਠ ਮਾਰੀ ਹੈ ਬਾਬੇ ਨੇ, ਹੈ ਜਾਂ ਇਹਨੇ ਕੁਝ ਖਾ ਖਾਦਾ ਨਹੀਂ ਹੋਊਗਾ, ਠੀਕ ਹੈ, ਜਾਂ ਫਿਰ ਦੇਖਦੇ ਆ ਕੀ ਤੰਤ ਹੈ ਇਹਦੇ ਵਿੱਚ, ਕੀ ਹੋਇਆ ਕੀ ਨਹੀਂ ਇਹਨੂੰ। ਬਾਕੀ ਜੇ ਇਹਨਾਂ ਨੇ ਕੁਝ ਖਾਇਆ ਨਹੀਂ ਹੋਊਗਾ ਨਾ, ਆਪਾਂ ਸਰੋਂ ਖਵਾ ਦਿੰਨੇ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਰੰਗ ਦਾ ਵੀ ਦੇਖਦੇ ਆ, ਜੇ ਮੂਡ ਬਣਿਆ ਕਰ ਦਾਂਗੇ। ਹਾਂਜੀ ਮੇਰੇ ਵੀਰੋ, ਤੇ ਬੱਚਾ ਬਾਹਰ ਕੱਢ ਲਿਆਂਦਾ ਤੇ ਮੈਂ ਦੇਖਦਾ ਸੀ ਕੀ ਹੋਇਆ। ਬਾਕੀ ਯਾਰ ਇੱਕੋ ਫੁੰਸੀ ਹੋਣ ਲੱਗ ਗਈ ਇਹਦੇ ਤੇ ਕੰਮ ਵਧੀਆ ਆਂਦਾ ਯਾਰ ਫੁੰਸੀ ਵਾਲਾ, ਕਰੋ ਚੈੱਕ ਅੱਖ ਕੋਲੇ। ਤੇ ਯਾਰ ਇਹਨਾਂ ਫੁੰਸੀਆਂ ਦਾ ਵੀ ਇਲਾਜ ਕਰਨਾ ਪਊਗਾ ਕੋਈ ਨਾ ਕੋਈ, ਹਨਾ, ਨਹੀਂ ਤਾਂ ਕੰਮ ਬਹੁਤ ਟੇਢਾ ਹੋ ਜੂਗਾ। ਇੱਕ ਆ ਚਿੱਟੇ ਬੱਚੇ ਦੇ ਹੋਰੀ ਆ ਬੈਠਾ ਤੇ ਕੰਮ ਜਮਾਂ ਹੀ ਟੇਢਾ ਹੋ ਰਿਹਾ। ਫੁੰਸੀਆਂ ਦਾ ਇਲਾਜ ਤਾਂ ਕਰਨਾ ਪੈਣਾ ਹੈ, ਪਊਗਾ ਹੀ ਫੁੰਸੀਆਂ ਦੀ ਦਵਾਈ ਯਾਰ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ, ਕਰਦੇ ਆ ਪਤਾ ਯਾਰ, ਹੈਂ ਤੁਸੀਂ ਕਮੈਂਟਾਂ 'ਚ ਦੱਸ ਦਿਓ, ਬਾਕੀ ਆਪਾਂ ਕਰਦੇ ਆ ਪਤਾ। ਉਹ ਦੇਖਿਓ ਬਾਬੇ ਉਹ ਕਿਵੇਂ ਫਿਰ ਇਕੱਠਾ ਹੋ ਕੇ ਬਹਿ ਗਿਆ, ਹਨਾ। ਵੈਸੇ ਤਾਂ ਯਾਰ ਸਾਰੇ ਬੈਠੇ ਆ ਜੀ, ਕੋਈ ਗੱਲ ਨਹੀਂ। ਤੇ ਠੰਡ 'ਚ ਤਾਂ ਊਂ ਕਬੂਤਰ ਇਕੱਠਾ ਹੋ ਕੇ ਬਹਿ ਜਾਂਦਾ, ਇਹ ਗੱਲ ਮੰਨਦਾ। ਉਹ ਡੋਣ ਜਿਹਾ ਵੀ ਲੱਗਦਾ ਮੈਨੂੰ ਬਾਬੇ, ਉਹ ਕਰੋ ਚੈੱਕ, ਬਾਹਲਾ ਡਾਊਨ ਜਿਹਾ ਲੱਗੀ ਜਾਂਦਾ। ਚਲੋ ਇਹਨਾਂ ਨੂੰ ਮੈਂ ਸਰੋਂ ਖਵਾਉਣਾ ਪਹਿਲਾ ਨੰਬਰ ਤੇ। ਤੇ ਪਹਿਲੀ ਗੱਲ ਤਾਂ ਮੈਂ ਦਾਣੇ ਧਰਦਾ, ਠਹਿਰ ਕੇ ਖਵਾ ਦੂੰਗਾ, ਦੇਖਦੇ ਆ ਖਾਂਦੇ ਕਿ ਨਹੀਂ। ਉਹੀ ਬੈਠਾ ਹੁਆ ਨਹੀਂ ਤਾਂ ਯਾਰ ਹਨਾ। ਚਲੋ ਕਮੈਂਟਾਂ 'ਚ ਵੀ ਦੱਸ ਦਿਓ ਵੀ ਪਹਿਲੀ ਗੱਲ ਤਾਂ ਬਿਮਾਰ ਮੈਨੂੰ ਲੱਗਦਾ, ਤੁਸੀਂ ਵੀ ਦੱਸ ਦਿਓ ਕੀ ਚੱਕਰ ਹੈ। ਬਾਕੀ ਫੁੰਸਿਆਂ ਦਾ ਇਲਾਜ ਕਰਦਾ ਹੈ, ਕੋਈ ਨਹੀਂ ਇਹਨਾਂ ਦਾ। ਬਾਕੀ ਕਮੈਂਟਾਂ 'ਚ ਦੱਸ ਦਿਓ ਤੁਸੀਂ ਵੀ ਦਵਾਈ, ਤੇ ਬਾਕੀ ਆਪਾਂ ਹੀ ਪੁੱਛ ਲਾਂਗੇ ਕਿਸੇ ਯਾਰ ਮਿੱਤਰ ਤੋਂ। ਮੇਰੇ ਵੀਰੋ ਟਰੇਆਂ ਕਰਤੀਆਂ ਰੈਡੀ। ਬਾਕੀ ਯਾਰ ਕਣਕ 'ਚ ਨਾ ਕਣਕ ਦਾ ਆਟਾ ਬਣ ਰਿਹਾ, ਪਤਾ ਨਹੀਂ ਕੀ ਦਿੱਕਤ ਹੈ। ਮੈਂ ਨਿਗਾਹ ਮਾਰੀ ਆ, ਉਹ ਵੀ ਨਹੀਂ, ਉਹ ਕੀ ਪੈਂਦੀ ਹੁੰਦੀ ਆ ਉਹ ਵੀ ਨਹੀਂ ਦਿਖਾ, ਕੋਈ ਜਾਨਵਰ ਵੀ ਨਹੀਂ ਦਿਖਾ, ਕੀੜੇ ਜਿਹੇ ਨਹੀਂ ਪੈ ਜਾਂਦੇ ਹੁੰਦੇ ਤੇ ਆਟਾ ਜਿਹਾ ਹੋ ਰਿਹਾ ਕੋਈ, ਕੀ ਕਹਿੰਦੇ ਆ ਉਹਨੂੰ ਯਾਰ, ਉੱਲੀ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ ਆ ਹਨਾ, ਪਤਾ ਨਹੀਂ ਕੀ, ਉੱਲੀ ਤਾਂ ਨਹੀਂ, ਮੈਨੂੰ ਯਾਰ ਯਾਦ ਨਹੀਂ ਆਈ ਜਾਂਦਾ ਹੁਣ। ਚਲੋ ਮੁੱਕ ਗਈ ਵੈਸੇ ਕਣਕ ਤਾਂ, ਜਿਹੜੀ ਇਹ ਕਣਕ ਸੀ ਯਾਰ ਬਾਲਟੀ 'ਚ ਪਾਈ ਹੋਈ ਸੀ ਮੁੱਕ ਗਈ, ਬਸ ਥੋੜੀ ਜਿਹੀ ਪਈ ਆ, ਆਟਾ ਜਿਹਾ ਬਣ ਰਿਹਾ ਥੱਲੇ, ਉਹਦਾ ਚੱਲ ਡੇਗ ਦਾਂਗੇ ਯਾਰ, ਵਿਚਾਰੇ ਵਾਲੇ ਕਬੂਤਰ ਖਾ ਲੈਣਗੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਕੀ ਚੀਜ਼ ਪਈ ਹੈ ਇਹ। ਬਾਕੀ ਨਹੀਂ ਤਾਂ ਮੈਂ ਘਰਦਿਆਂ ਤੋਂ ਪੁੱਛ ਲੂੰਗਾ, ਆਪਾਂ ਨੂੰ ਇੰਨਾ ਪਤਾ ਨਹੀਂ ਕਣਕ ਬਾਰੇ, ਕਿਉਂ ਝੂਠ ਮਾਰੀਏ। ਤੇ ਆਪ ਤਾਂ ਆਪਦੇ ਵੱਲੋਂ ਪੂਰੀ ਘੈਂਟ ਕਣਕ ਲਿਆਏ ਸੀ, ਕੋਈ ਪੈ ਗਈ, ਪੈ ਜਾਂਦੀ ਹੈ ਹਨਾ ਕਣਕ, ਜਦੋਂ ਆਪਾਂ ਜ਼ਿਆਦਾ ਹੀ ਰੱਖਦੇ ਹਾਂ ਉਦੋਂ ਪੈ ਜਾਂਦੀ ਹੈ ਹਨਾ, ਤਾਂ ਕਰਕੇ ਹੋ ਗਿਆ ਹੋਊਗਾ। ਚਲੋ ਕੋਈ ਨਹੀਂ, ਉਹ ਤਾਂ ਯਾਰ ਦਾਣੇ ਰੱਖਦੇ ਆ ਪਹਿਲਾਂ। ਤੇ ਉਹ ਬੱਚੇ ਥੋੜਾ ਜਿਹਾ ਉਹ ਹੋ ਰਿਹਾ ਮੈਨੂੰ, ਆਏ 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 ਆਇਓ ਆਏ ਆਏ। ਤੇ ਇੱਧਰ ਵੀ ਧਰਦਾ ਟਰੇ ਤੇ ਲਾਈਟ ਲਾਈਟਾਂ ਲਈ ਲਾ ਦਈਏ, ਲਾਈਟਾਂ ਵੀ ਲਾ ਦਈਏ, ਬਾਅਦ ਵੀ ਨਾ ਆ ਜਿਓ ਕੋਈ ਜੀ ਪਤੰਦਰੋਂ। ਆਏ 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 ਆਏ। ਹਾਂਜੀ ਲਾਈਟਾਂ ਲਾ ਦਈਏ। ਤੇ ਹੁਣ ਓਕੇ ਦਾਣਾ ਪਾਣੀ ਪਾਣੀ ਭਰ ਦਿੰਨੇ ਆ, ਕੋਈ ਨਹੀਂ, ਦਾਣੇ ਦਾਣੇ ਧਰਿਆ। ਬਾਕੀ ਉਹ ਬੱਚੇ ਨੂੰ ਦੇਖੀਏ ਕਿੱਥੇ ਆ, ਉਹ ਉਹ ਖੜਾ ਵਾ ਬੇਟ ਤੇ। ਤੇ ਬਾਕੀ ਸਾਰੇ ਬੱਚੇ ਮਾਰੀ ਜਾਂਦੇ ਥੱਲੇ ਮੂੰਹ, ਠੀਕ ਹੈ, ਇੱਕੋ ਬੱਚਾ ਨਹੀਂ ਮਾਰੀ ਜਾਂਦਾ, ਉਹ ਖੜਾ। ਪਤਾ ਨਹੀਂ ਕੀ ਚੱਕਰ ਹੋ ਗਿਆ, ਆ ਗਿਆ। ਖਾ ਲਾ ਭਾਈ ਤੂੰ ਵੀ, ਹੈ ਤਾਂ ਹੈਗੀ ਆ ਤੇ ਦਿੱਕਤ ਯਾਰ, ਕੋਈ ਇਲਾਜ ਕਰਨਾ ਪਊ, ਨਹੀਂ ਤਾਂ ਵੱਧ ਜੂਗੀ ਹੈ, ਕੀ ਫਾਇਦਾ ਉਹ ਗੱਲ ਦਾ। ਆਹੀ ਮੌਸਮ ਹੁੰਦਾ ਬਾਬੇ ਮੀਂਹ ਵਾਲਾ, ਇਹ ਚ ਬਿਮਾਰੀ ਪੈ ਗਈ ਤਾਂ ਪੈ ਗਈ, ਠੀਕ ਹੈ, ਨਹੀਂ ਤਾਂ ਫਿਰ ਜਿਹੜੇ ਬਚ ਗਏ ਬਚ ਗਏ। ਇਹ ਬਸ ਇਹੀ ਮਹੀਨਾ ਮਹੀਨਾ ਦਾ ਕੀ ਮਹੀਨਾ ਦਾ ਟੱਪ ਗਿਆ, ਸਾਉਣ ਤਾਂ ਟੱਪ ਗਿਆ। ਇਹ ਮਹੀਨੇ ਦੇ ਯਾਰ ਮੀਂਹ ਬਹੁਤ ਪਈ ਜਾਂਦਾ ਬਸ ਯਾਰ, ਜਦੋਂ ਖੁੱਡਾ ਗਿੱਲਾ ਹੋ ਹੋਊਗਾ ਨਾ, ਬਿਮਾਰੀ ਤਾਂ ਆਣੀ ਆਣੀ ਹੈ ਯਾਰ।
ਵੈਸੇ ਕੱਲ੍ਹ ਤਾਂ ਸਾਫ਼ ਕਰਤਾ ਸੀ, ਆ ਬੱਚਾ ਚੜ੍ਹ ਗਿਆ। ਚਲੋ ਕੋਈ ਨਹੀਂ, ਦੇਖਦੇ ਆ ਖਾਊਗਾ ਕਿ ਨਹੀਂ ਖਾਊਗਾ। ਬਾਕੀ ਬੱਚੇ ਆ ਕਰੋ ਚੈੱਕ, ਖਾਈ ਜਾਂਦੇ ਆ ਸਾਰੇ ਹੀ, ਸਾਰੇ ਹੀ ਮਾਰੀ ਜਾਂਦੇ ਆ ਮੂੰਹ। ਇੱਕ ਹੌਲੀ ਹੌਲੀ ਸਿੱਖ ਜਾਣਗੇ, ਤਾਂ ਹੀ ਨਹੀਂ ਇਹਨਾਂ ਨੂੰ ਮੈਂ ਕੱਲ੍ਹ ਸਰੋਂ ਖਵਾਈ। ਹੁਣ ਭੁੱਖੇ ਨੇ ਵਿਚਾਰੇ, ਆਪੇ ਮੂੰਹ ਮਾਰ ਮਾਰ ਕੇ ਖਾਣਗੇ। ਜੀ ਮੇਰੇ ਵੀਰੋ, ਤੇ ਮੈਂ ਮੈਡੀਸਿਨ ਭਾਲੀ ਜਾਂਦਾ ਸੀ ਉਹ ਬੱਚੇ ਵਾਸਤੇ, ਤੇ ਮੈਨੂੰ ਲੱਗਦਾ ਬਾਬੇ ਬੁਖਾਰ ਵੀ ਹੋ ਸਕਦਾ ਉਹਨੂੰ, ਠੀਕ ਹੈ, ਤੇ ਬੁਖਾਰ ਵੀ ਹੋ ਸਕਦਾ। ਬਾਕੀ ਬੁਖਾਰ ਹੀ ਲੱਗਦਾ ਮੈਨੂੰ ਜ਼ਿਆਦਾਤਰ ਚਾਂਸ ਤਾਂ ਬੁਖਾਰ ਦੇ ਆ। ਜੇ ਕੋਈ ਹੋਰ ਬਿਮਾਰੀ ਹੁੰਦੀ, ਹੋਰ ਕਬੂਤਰਾਂ ਨੂੰ ਵੀ ਹੁੰਦੀ, ਤੇ ਇਕੱਠਾ ਹੋ ਕੇ ਵੀ ਪੈਂਦਾ ਉਹ, ਹਨਾ। ਤੇ ਕਾਲੀ ਮਿਰਚ ਵੀ ਊਂ ਕਈ ਵਾਰੀ ਚੱਲ ਪੈਂਦੀ ਹੈ ਜੇ ਇਕੱਠਾ ਹੋ ਕੇ ਕਬੂਤਰ ਪੈਂਦਾ। ਤੇ ਬਾਕੀ ਆ goli ਹੈ ਯਾਰ ਆਪਣੇ ਕੋਲ, ਇਹਦਾ ਨਾਮ ਯਾਰ ਨਾਮ ਨਾਮ ਕੀ ਹੈ ਇਹਦਾ, ਆ ਆਕਸੀ, ਪਤਾ ਨਹੀਂ ਆਕਸੀ ਟੈਟਰਾਸਾਈਕਲਿਨ ਲਿਖਿਆ ਹੋਇਆ ਬਾਬੇ। ਉਹ ਇਹ ਹੈ ਪਰ ਬੁਖਾਰ ਵਾਲੀ ਆ, ਕਰ ਲਓ ਚੈੱਕ, ਬੁਖਾਰ ਵਾਸਤੇ ਆ। ਵੈਸੇ ਤੇਜ਼ ਬਾਹਲੀ ਹੁੰਦੀ ਹੈ ਇਹ। ਇਹਦਾ ਦੇਣਾ ਅੱਠਵਾਂ ਉੱਠਵਾਂ ਹਿੱਸਾ ਦੇਣਾ ਇਹਦਾ ਬਾਬਿਓ। goli ਬਹੁਤ ਵੱਡੀ ਹੁੰਦੀ ਹੈ ਇਹ, ਇੰਨਾ ਕੁ ਹਿੱਸਾ ਬਹੁਤ ਹੈ ਇਹਦਾ, ਇੰਨਾ ਕੁ ਦੇਣੀ ਵੀ ਇਹ ਗੁੜ 'ਚ ਹੁੰਦੀ ਹੈ, ਤੇ ਆਪਣੇ ਕੋਲ ਗੁੜ ਤਾਂ ਹੈ ਨਹੀਂ ਇਸ ਟਾਈਮ, ਠੀਕ ਹੈ। ਤੇ ਐਵੇਂ ਦੇ ਦਿੰਦੇ ਆਪਾਂ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਦਿੰਦੇ, ਜ਼ਿਆਦਾ ਵੀ ਮਾੜੀ ਬਹੁਤ ਤੇਜ਼ ਹੁੰਦੀ ਹੈ ਬਾਬਿਓ, ਤੇ ਕਿਤੇ ਹੋਰ ਨੁਕਸਾਨ ਕਰਾ ਲਓ ਆਪਦਾ। ਤੇ ਗੁੜ 'ਚ ਦੇਣੀ ਹੁੰਦੀ ਹੈ, ਵੈਸੇ ਗੁੜ ਹੈ ਨਹੀਂ ਬਾਕੀ। ਤੇ ਬੱਚਾ ਵੀ ਖਾਲੀ ਪੇਟ ਹੈ, ਖਾਲੀ ਪੇਟ ਵੀ ਗਲਤ ਹੋ ਜੂਗਾ ਕੰਮ, ਹਨਾ। ਤੇ ਉਹਨੂੰ ਥੋੜ੍ਹੀ ਜਿਹੀ ਸਰੋਂ ਖਵਾ ਦਿੰਨੇ ਆ। ਬਾਕੀ ਬੋਤਲ ਦੀ ਕਰਤੀ ਸਿੱਧੀ ਸੀ, ਕਰਤੀ ਕਰਤੀ ਕੇ ਓ ਯਾਰ ਬਾਬੇ ਪਾਣੀ ਤਾਂ ਮੈਂ ਪਾਤਾ ਸੀ, ਤੇ ਬੋਤਲ ਦੇਖੀ ਉਰੇ ਧਰ ਗਿਆ ਹੋਣਾ, ਡਿੱਗੀ ਹੋਣੀ ਥੱਲੇ, ਖਾ ਗਿਆ ਉਹਨੇ, ਤੋੜ ਦੂਆ ਸਾਰੀ। ਬਾਕੀ ਬੱਚਾ ਉਹ ਦੇਖੋ, ਉਹ ਇਕੱਠਾ ਹੋ ਕੇ ਕਿਵੇਂ ਬੈਠਾ ਯਾਰ, ਉਹ ਦੇਖੋ, ਕਰੋ ਚੈੱਕ, ਉਹ ਦੇਖਿਓ ਬਾਹਲਾ ਡਾਊਨ ਹੋ ਜੂ ਨਹੀਂ ਤਾਂ treatment ਨਾ ਕਰਿਆ। ਸਰੋਂ ਖਵਾ ਦਿੰਨੇ ਆ ਉਹਨੂੰ ਮਾੜੀ ਜਿਹੀ ਫੀਡਰ ਨਾਲ, ਤੇ ਫਿਰ ਮੈਂ ਦਿੰਦਾ ਇਹਨੂੰ goli. ਜੀ ਬਾਬੇ, ਉਹ ਬੱਚੇ ਨੂੰ ਮੈਡੀਸਿਨ ਤਾਂ ਦੇਤੀ ਮੈਂ, ਬਾਕੀ ਇਹਦੇ ਨਾਲ ਮੈਨੂੰ ਪਤਾ ਨਹੀਂ ਵੀ ਰਿਜ਼ਲਟ ਆਊਗਾ ਕਿ ਨਹੀਂ, ਸਿੱਧੀ ਜਿਹੀ ਗੱਲ ਦੱਸਾਂ, ਠੀਕ ਹੈ। ਤੇ ਆਪਾਂ ਦਿੰਨੇ ਆ, ਇਹ ਤਾਂ ਦੇਤੀ, ਤੇ ਥੋੜ੍ਹੀ ਦੇਰ ਬਾਅਦ ਜੇ ਬੱਚਾ ਹੋਇਆ ਸੈੱਟ, ਫਰਕ ਲੱਗਿਆ, ਫਿਰ ਤਾਂ ਦਿੰਦੇ ਨਹੀਂ, ਠੀਕ ਹੈ। ਨਹੀਂ ਤਾਂ ਫਿਰ ਉਹਨੂੰ ਥੋੜ੍ਹੇ ਟਾਈਮ ਬਾਅਦ ਦੇਵਾਂਗੇ ਕਾਲੀ ਮਿਰਚ ਮੇਰੇ ਵੀਰੋਂ, ਠੀਕ ਹੈ। ਕਾਲੀ ਮਿਰਚ ਦਾ ਦਾਣਾ ਨਹੀਂ ਹੁੰਦਾ, ਉਹ ਦੇਵਾਂਗੇ। ਤੇ ਜਿਹੜਾ ਕਬੂਤਰ ਇਕੱਠਾ ਹੋ ਕੇ ਬਹਿੰਦਾ, ਉਹਦੇ ਨਾਲ ਵੀ ਸੈੱਟ ਹੋ ਜਾਂਦਾ, ਉਹ ਦੇ ਕੇ ਦੇਖ ਲਾਂਗੇ ਜੇ ਗੱਲ ਲੋਟ ਬੈਠੀ ਤਾਂ। ਮੇਰੇ ਹਿਸਾਬ ਨਾਲ ਕਾਲੀ ਮਿਰਚ ਨਾਲ ਬਹਿ ਜੂਗੀ ਲੋਟ ਤਾਂ। ਚਲੋ ਦੇਖਦੇ ਹਾਂ। ਤੇ ਫੀਡ ਵੀ ਕਰਤੀ ਸੀ ਮੈਂ, ਤੇ ਕਰਨੀ ਥੋੜ੍ਹੀ ਸੀ ਯਾਰ, ਬਾਹਲੀ ਹੋ ਗਈ ਮੇਰੇ ਤੋਂ, ਕਿਉਂ ਝੂਠ ਮਾਰਾਂ ਮੈਂ। ਉਹ ਫੀਡਰ 'ਚ ਪਤਾ ਤਾਂ ਲੱਗਦਾ ਨਹੀਂ ਬਾਬਿਓ, ਠੀਕ ਹੈ। ਤੇ ਬਾਲ ਇੰਨੀ ਵੀ ਨਹੀਂ ਬਾਲੀ ਹੋਈ, ਮਤਲਬ ਲਾ ਲਓ ਤੀਹ ਐਮ ਐਲ ਪਾਣੀ ਵਗ ਗਿਆ ਹੋਊਗਾ ਪੋਟੇ 'ਚ, ਤੀਹ ਐਮ ਐਲ, ਠੀਕ ਹੈ। ਤੀਹ ਐਮ ਐਲ ਤਾਂ ਬਹੁਤ ਹੁੰਦਾ। ਚਲੋ ਕੋਈ ਨਹੀਂ, ਦੇਖਦੇ ਹਾਂ। ਬੱਚਾ ਊਂ ਜ਼ੋਰ ਜ਼ੂਰ ਤਾਂ ਮਾਰਦਾ, ਜਮਾਂ ਵੀ ਨਹੀਂ ਡਾਉਣ, ਤੇ ਦੇਖਦੇ ਹਾਂ ਚਲੋ। ਤੇ ਅੱਡ ਰੱਖੀਏ ਕਿ ਇਹਨੂੰ ਇਕੱਠੇ, ਚੱਲ ਫਿਰਦਾ ਰਹਿਣ ਦੋ ਵਿੱਚ ਯਾਰ, ਜੇ ਅੱਡ ਰੱਖਾਂਗੇ ਇਹਨਾਂ ਵਿੱਚ ਜੀ ਲੱਗ ਜੂਗਾ। ਤੂੰ ਨਾ ਯਾਰ, ਤੂੰ ਨਾ ਟਿਕੀ ਯਾਰ। ਆਹ ਬੋਤਲ ਦੇਖਿਓ, ਉਦੋਂ ਦੀ ਲਈ ਫਿਰਦਾ। ਮੈਨੂੰ ਮੈਂ ਕਵਾਂ ਤਾਂ ਕਵਾਂ ਕੀ ਯਾਰ। ਤੇ ਇੱਧਰ ਬਾਕੀ ਬੱਚਿਆਂ ਨੂੰ ਫੀਡ ਨਹੀਂ ਕਰੀ ਗਏ, ਬੱਚਿਆਂ ਨੂੰ ਫੀਡ ਕਰ ਦੋ ਪਹਿਲਾਂ। ਜਮਾਂ ਪੋਟੇ ਖਾਲੀ ਨੇ ਇਹਨਾਂ ਦੇ ਵੀ। ਤੇ ਬਾਬਿਓ ਕੱਲ ਵਾਲਾ ਵਲੋਗ ਵੀ ਅਪਲੋਡ ਕਰਨ ਵਾਲਾ ਰਹਿੰਦਾ, ਤੇ ਉਹ ਵੀ ਅਪਲੋਡ ਕਰਦੇ ਆ ਹੁਣ। ਉੱਤੇ ਫਾਈਵ ਜੀ ਨੈਟ ਚੱਲਦਾ ਵਧੀਆ, ਨਾਲ ਦੇ ਨਾਲ ਹੋ ਜੂਗਾ। ਤੇ goli ਨੂੰ ਖੁੱਲਾ ਛੱਡ ਹੀ ਦਿੰਨੇ ਆ ਹਨਾ। ਜੇ ਆਪਾਂ ਹੁਣ ਖੁੱਲਾ ਛੱਡ ਦਈਏ ਨਾ ਇਹਨੂੰ, ਫਿਰ ਰਾਤ ਨੂੰ ਵਧੀਆ ਨੀਂਦ ਆਉਂਦੀ ਹੈ ਇਹਨੂੰ, ਤਾਂ ਕਰਕੇ ਹੁਣ ਵਧੀਆ ਨੀਂਦ ਆ ਜਾਂਦੀ ਹੈ ਵੀ ਥੱਕ ਥੱਕ ਕੇ ਆਉਂਦਾ, ਮਤਲਬ ਆਪਾਂ ਆਪਣੇ ਤੇ ਲਾ ਲਓ ਯਾਰ, ਆਪਾਂ ਥੱਕੇ ਹੁੰਨੇ ਆ, ਨਾਲ ਦੀ ਨਾਲ ਸੋ ਜਾਂਦੇ ਆ। ਤੇ ਇਹ ਵੀ ਵਿਚਾਰਾ ਹਾਂ ਹੁਣ ਦੇਖੋ ਭੱਜੂਗਾ ਇੱਧਰ ਉੱਧਰ ਤੇ ਥੱਕ ਕੇ ਰਾਤ ਫਿਰ ਜ਼ਿਆਦਾ ਉਹ ਨਹੀਂ ਕਰਦਾ, ਆਰਾਮ ਨਾਲ ਸੋ ਜਾਂਦਾ ਜੀ ਮੇਰੇ ਵੀਰੋ। ਤੇ ਵਲੋਗ ਕਰਤਾ ਅਪਲੋਡ ਤੇ ਹੋਈ ਜਾਂਦਾ, ਪੈ ਜੂਗਾ ਆਪੇ ਹੀ। ਬਾਕੀ ਚੋਬਰ ਵੀ ਆ ਗਿਆ ਤੇ ਯਾਰ ਉਹ ਵਰਦੀ ਵੀ ਚੱਕ ਕੇ ਆਣੀ ਸਕੂਲ ਵਾਲੀ, ਸਮਾਨ ਹੀ ਦੇ ਸੀ। ਲਓ ਦੇਖ ਲਓ ਬਾਬੇ ਲੱਛਣ ਇਹਦੇ, ਦੇਖ ਲਓ ਤੁਹਾਡੇ ਸਾਹਮਣੇ ਕਰਤੀ ਸਿੱਧੀ ਸੀ। ਹੁਣ ਇਹਨੂੰ ਗਾਲਾਂ ਕੱਢੀਆਂ ਕੀ ਕੱਢੀਆਂ ਤੁਸੀਂ ਦੱਸੋ। ਤਾਂ ਤਾਂ ਇਹ ਖੁੱਲਣ ਸ਼ੁਕਰ ਕਮਰਾ ਬੰਦ ਕਰ ਗਿਆ ਮੈਂ, ਮੈਨੂੰ ਪਤਾ ਇਹਦਾ ਕਮਰੇ ਤੇ ਆਪਾਂ ਕੁੰਡੀ ਲਾ ਕੇ ਪਹਿਲਾਂ ਹੀ, ਮੈਨੂੰ ਪਤਾ ਹੀ ਸੀ। ਤੇ ਬਹੁਤ ਗੰਦ ਪਾਉਂਦਾ ਯਾਰ। ਆਹ ਸਪੈਸ਼ਲ ਡੱਬਾ ਉੱਤੇ ਰੱਖ ਕੇ ਗਿਆ ਸੀ ਮੈਂ ਚੱਕ ਕੇ ਇੱਥੇ, ਇੱਥੋਂ ਪਤਾ ਨਹੀਂ ਕਿਵੇਂ ਤਾਰ ਲਿਆ। ਆਹ ਸਮਾਨ ਵੀ ਡੇਗ ਰੱਖਿਆ ਉੱਤੇ ਪਿਆ ਹੋਊਗਾ, ਪਤਾ ਨਹੀਂ ਗੱਟੇ ਚੋਂ ਕੱਢਿਆ ਹੋਊਗਾ ਇਹਨੇ ਗੰਦ, ਤੰਦੂਰ ਚ ਮਚਾਉਣ ਵਾਸਤੇ ਸੀ। ਤੇ ਆਹ ਸਾਰਾ ਖਲਾਰਾ ਪਾਤਾ। ਕੀ ਕਹੀਏ ਇਹਨੂੰ ਦੱਸੋ ਹੁਣ, ਕੀ ਕਰੀਏ ਯਾਰ ਬਾਬੇ ਯਾਰ, ਸਮਝ ਤੋਂ ਬਾਹਰ। ਤੇ ਕਰਦੇ ਕਿਹੜਾ ਘੱਟ ਨੇ ਵੀ ਇਹ ਦੇਖਿਓ ਵੀ ਤੁਸੀਂ, ਤੁਹਾਨੂੰ ਪਤਾ ਹੈ ਉਰੇ ਕਿਉਂ ਧਰਦੇ ਹੋ, ਆਹ ਨਾਰੀਅਲ ਮਚਾਉਣ ਵਾਸਤੇ ਰੱਖ ਰੱਖਿਆ, ਲੈਣਾ ਨਹੀਂ ਦੇਣਾ ਨਹੀਂ। ਹੋਰ ਯਾਰ ਦਿਮਾਗ ਖਰਾਬ ਕਰਤਾ ਉਸਦਾ। ਆਹ ਡੱਬੇ ਤੇ ਦੇਤਾ, ਆਹ ਕਰੋ ਚੈੱਕ। ਹੁਣ ਕੀ ਕਵਾਂ ਮੈਂ ਇਹਨੂੰ, ਇਹਦੇ ਨਾਲ ਦਾਣੇ ਪਾਇਆ ਕਰਦੇ ਆਪਾਂ। ਪੈਸੇ ਯਾਰ ਪੁੱਛੋ ਨਾ ਯਾਰ, ਜਮਾਂ ਹੀ ਗੰਦ ਪਾਤਾ। ਉਹ ਇਹਦੇ ਨਾਲ ਕੀ ਕਰੀਏ ਦੱਸੋ, ਬੈਂਗਨ ਦੀ ਜੋੜ ਹੈ ਯਾਰ goli ਯਾਰ। ਹਾਂ ਉੱਤੋਂ ਚੂੰ ਚੂੰ ਕਰਦਾ ਹੈ ਤੇਰੇ, ਮਾਰ ਮਾਰੇਗਾ ਤੇਰੇ। ਇੱਕ ਤਾਂ ਮਾਰਨ ਨੂੰ ਨਹੀਂ ਜੀ ਕਰਦਾ ਯਾਰ ਇਹਦੇ ਯਾਰ, ਇੱਕ ਤਾਂ ਮੂੰਹ ਹੈ ਯਾਰ। ਬਸ ਯਾਰ ਛੱਡੋ ਯਾਰ, ਕਰਦੇ ਆ ਚੱਕਦੇ ਆ ਸਾਰਾ ਗੰਦ ਯਾਰ ਇਹ। ਹਾਂਜੀ ਮੇਰੇ ਵੀਰੋ, ਤੇ ਬਾਕੀ ਬੱਚਾ ਬੱਚੇ ਤੋਂ ਮੇਰੇ ਹਿਸਾਬ ਨਾਲ ਲੱਤਾਂ ਕੰਮ ਕਰਨੀਆਂ ਨਾ ਬੰਦ ਕਰ ਜਾਣ। ਆਹ ਕਿਵੇਂ ਮਾਰੀ ਜਾਂਦੀ ਆ ਓਏ, ਲੈ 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 ਲੈ, ਧੱਕੇ ਨਾਲ ਹੀ ਧੱਕੇ ਨਾਲ ਹੀ ਲੈ। ਇਹਨੂੰ ਅੱਡ ਰੱਖੀਏ ਕਿਵੇਂ ਕਰੀਏ ਯਾਰ, ਇਹ ਕਿਉਂ ਮਾਰੀ ਜਾਂਦੀ ਹੈ? ਹੂੰ ਇਹਨੂੰ ਇੱਕ ਵਾਰੀ ਅੰਦਰ ਲੈ ਕੇ ਚੱਲਦੇ ਜੀ ਮੇਰੇ ਵੀਰੋ। ਕਾਲੀ ਮਿਰਚਾਂ ਚੱਕ ਲਿਆ ਚੋਬਰ ਥੱਲੋਂ। ਆਹ ਕਾਲੀ ਮਿਰਚ ਨਹੀਂ ਹੁੰਦੀ ਪੀਸੀ ਹੋਈ ਨਹੀਂ, ਦਾਣੇ ਜਿਹੇ ਹੁੰਦੇ ਆ, ਤੇ ਇਹ ਦੇਵਾਂਗੇ ਇਹਨੂੰ। ਇੱਕ ਦੇ ਦੋ, ਇੱਕ ਵੀ ਬਹੁਤ ਹੁੰਦੀ ਹੈ। ਤੇ ਪੋਟਾ ਜਮਾਂ ਹੀ ਯਾਰ ਜ਼ਿਆਦਾ ਖਵਾਤਾ ਹਨਾ ਮੈਂ, ਪਤਾ ਨਹੀਂ ਕਿਵੇਂ ਹੋਰ ਜੀ।
ਕੀ ਗੱਲ
ਚਲੋ ਯਾਰ, ਕਾਲੀ ਮਿਰਚ ਦੇ ਕੇ ਦੇਖਦੇ ਆ ਇਹਨੂੰ। goli ਦਾ ਵੈਸੇ ਨਾ ਬਰਾਬਰ ਹੀ ਦੇਈ ਸੀ, ਜਮਾਂ ਥੋੜੀ ਜਿਹੀ ਦੇਈ ਸੀ ਬਾਬੇ ਜਮਾਂ। ਇਹਦਾ ਜ਼ੋਰ ਜ਼ੋਰ ਮਾਰਦਾ ਫੁੱਲ, ਤੇ ਬਸ ਥੋੜੀ ਜਿਹੀ ਪਤਾ ਨਹੀਂ ਉਹ ਮੰਨਦਾ ਠੰਡ ਜੀ। ਚਲੋ ਕੋਈ ਨਹੀਂ, ਦਿੰਨੇ ਆ ਇਹਨੂੰ। ਬੱਚੇ ਨੂੰ ਕਾਲੀ ਮਿਰਚ ਦੇਤੀ ਤੇ ਬਸ ਓਕੇ ਬਾਬਿਓ। ਇਹਦਾ ਆਪਾਂ ਸੰਦ ਰੱਖਿਆ ਹੋਇਆ ਹਨਾ। ਹੋਰ ਯਾਰ ਜਮਾਂ ਹੀ ਪੁੱਛੋ ਨਾ ਯਾਰ ਬਸ।
ਜਮਾਂ ਟਾਇਟ ਹੋ ਰਹੇ ਨੇ ਯਾਰ।
ਲੈ ਬੱਚਿਆਂ ਨੂੰ ਚੈੱਕ ਕਰ, ਖਾਇਆ ਕਿ ਨਹੀਂ ਖਾਇਆ ਕੁਛ ਫੜ ਫੜ ਕੇ।
ਤਾਂ ਤੇਰੀ ਮਾਂ ਦੀ ਚੰਗੀ। ਇਹ ਤਾਂ ਖਾਲੀ ਹੈ ਜਮਾ।
ਖਵਾਉਂਦੇ ਆਪਾਂ ਵੀ ਨਹੀਂ ਫਿਰ, ਖਾਲੀ ਹੈ ਜੀ।
ਇਹਨੇ ਖਾਏ ਹੋਏ ਨੇ, ਇਹਨੇ ਇਹਨੇ ਫੁੱਲ ਖਾਏ ਹੋਏ ਨੇ।
ਚਿੱਟਿਆਂ ਨੇ ਪਤਾ ਇਹ ਤਾਂ ਖਾਂਦੇ, ਕੱਲ ਵੀ ਖਾਏ ਹੋਏ ਸੀ।
ਹੋਰ ਕਿਹੜਾ ਰਹਿ ਗਿਆ? ਇੱਕ ਬੱਚਾ ਉਹ ਇੱਕ ਕਿੱਥੇ ਆ ਓਏ?
ਆ ਚਿੱਟਾ ਰਹਿ ਗਿਆ, ਆ ਚਿੱਟਾ ਰਹਿ ਗਿਆ, ਆਹ ਥੱਲੇ ਇਹਦਾ ਭਾਈ ਦੇ
ਇਹਨੇ ਖਾਏ ਹੋਏ ਨੇ ਤਾਂ ਇਹ ਆ ਬੈਠਾ ਤੇ ਕੁਛ ਖਾਲੀ
ਬੇਟੇ ਨੇ ਦੇ ਉੱਤੇ ਪੈਣ ਲੱਗਾ।
ਇਹ ਵੀ ਖਾਲੀ ਹੈ।
ਆਪੇ ਖਾਣਗੇ, ਕੋਈ ਨਹੀਂ, ਪਾਣੀ ਦੇਵਾਂਗੇ ਵੈਸੇ ਇਹਨਾਂ ਨੂੰ।
ਇਹ ਬੈਠ ਤੂੰ ਵੀ।
ਕੁਛ ਨਹੀਂ ਦਿੰਦੇ ਇਹਨਾਂ ਨੂੰ, ਪਾਣੀ ਦੇਵਾਂਗੇ ਬਸ। ਜੀ ਮੇਰੇ ਵੀਰੋ, ਟਰੇਆਂ ਚੱਕਦੀਆਂ, ਠੀਕ ਹੈ ਕਿ ਨਹੀਂ? ਇੱਕ ਖੁੱਡੇ 'ਚੋਂ ਚੱਕਦੀਆਂ, ਇੱਕ 'ਚ ਪਈ ਰਹਿਣ ਦੇਵਾਂਗੇ। ਬਾਕੀ ਬੱਚਿਆਂ ਨੇ ਲਗਭਗ ਯਾਰ ਅੱਧੇ ਕੁ ਬੱਚਿਆਂ ਨੇ ਦਾਣੇ ਖਾਏ, ਅੱਧਿਆਂ ਨੇ ਨਹੀਂ ਖਾਏ। ਚਲੋ ਉਹਨਾਂ ਨੂੰ ਦਾਣੇ ਦੂਣੇ ਤਾਂ ਆਪੇ ਖਾਣਗੇ ਜਦੋਂ ਭੁੱਖ ਲੱਗੀ, ਠੀਕ ਹੈ। ਤੇ ਆਪਾਂ ਪਾਣੀ ਦੇ ਦਾਂਗੇ, ਦਸ ਦਸ ਐਮ ਐਲ ਬਹੁਤ ਹੈ। ਤੇ ਆਹ ਦਾਣੇ ਜੇ ਖੜਾ ਦਈਏ ਮਾੜੇ ਜੇ, ਬਹੁਤ ਹੈ ਜੀ ਇੰਨੇ, ਠੀਕ ਹੈ, ਓਕੇ ਆ। ਬੱਚਿਆਂ ਨੂੰ ਫੀਡ ਵੀ ਕਰਤੀ ਸੀ ਜੋੜੀ ਨੇ, ਜਿਹੜੇ ਦੋ ਬੱਚੇ ਨਿਕਲ ਰਹੇ ਆ ਆਪਣੇ, ਇਹਨਾਂ ਨੂੰ ਕਰਤੀ ਸੀ ਫੀਡ। ਬਾਕੀ ਅੱਜ ਖਾਸ ਕੁਛ ਕਰਿਆ ਨਹੀਂ ਤੇ ਰੰਗ ਲਾਉਣ ਦੀ ਸਲਾਹ ਸੀ ਤੇ ਟਾਈਮ ਬਾਹਲਾ ਟੱਪ ਗਿਆ ਸੀ, ਤਾਂ ਕਰਕੇ ਯਾਰ ਫਿਰ ਰੰਗ ਆਪਾਂ ਕੱਲ ਨੂੰ ਦੇਖਾਂਗੇ। ਮੌਸਮ ਵੀ ਹੈ ਨਹੀਂ ਯਾਰ ਕੰਮ ਦਾ, ਤੁਹਾਡੇ ਸਾਹਮਣੇ ਹੁਣ ਵੀ ਦੇਖੋ ਬੱਦਲ ਆ ਰਹੇ ਆ। ਤਿੰਨ ਚਾਰ ਦਿਨ ਹੋ ਗਿਆ ਜਮਾਂ ਹੱਦ, ਪਾਣੀ ਨੇ ਤਾਂ ਬਾਬੇ ਹੱਦ ਹੀ ਕਰ ਰੱਖੀ ਹੈ, ਠੀਕ ਹੈ। ਨਾਲੀ ਵੀ ਆਪਣੀ ਉੱਤੇ ਹੋ ਗਈ, ਲਗਭਗ ਗਿਆਰਾਂ ਕੁ ਫੁੱਟ ਤੇ ਹੋ ਗਈ। ਨਾਲੀ ਆਪਣੀ ਹੈਗੀ ਆ ਇੱਕੀ ਆ, ਪਤਾ ਨਹੀਂ ਇੱਕੀ ਆ, ਪਤਾ ਨਹੀਂ ਕਿੰਨੀ ਆ ਬਾਬੇ, ਹੋਏ ਤਾਂ ਪਈ ਆ ਦਸ ਫੁੱਟ। ਰੱਬ ਦਾ ਕੀ ਪਤਾ ਲੱਗਦਾ ਕਦੋਂ ਕੀ ਹੋ ਜੇ ਹੈ, ਤਾਂ ਕਰਕੇ ਚਲੋ ਕੋਈ ਨਹੀਂ। ਤੇ ਇੱਧਰ ਆਪਾਂ ਟਰੇ ਨਹੀਂ ਚੱਕਦੇ, ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਦਸ ਦਸ ਐਮ ਐਲ ਪਾਣੀ ਦੇ ਦਈਏ, ਸਰਿੰਜ ਅੰਦਰ ਪਈ ਹੋਊਗੀ ਆਪਣੀ। ਤੇ ਜਿਹੜਾ ਬੱਚਾ ਸੀਗਾ ਢਿੱਲਾ ਸੀਗਾ, ਉਹਨੂੰ ਮੈਂ ਅੱਡ ਛੱਡਤਾ ਸੀ। ਮੈਂ ਕਿਹਾ ਕਬੂਤਰ ਬਾਹਲੇ ਤੰਗ ਕਰਦੇ ਯਾਰ। ਉਹ ਬੈਠਿਆ ਬੱਚਾ, ਠੀਕ ਹੈ, ਜਮਾਂ ਹੀ ਡਾਊਨ ਜਾ ਹੋ ਰਿਹਾ। ਫੀਡ ਵੀ ਕਰਤੀ ਸੀ ਮੈਂ ਤੁਹਾਡੇ ਸਾਹਮਣੇ। ਤੇ ਪੋਟਾ ਵੀ ਨਾ ਜਾਮ ਹੋ ਗਿਆ ਹੋਵੇ ਯਾਰ ਬੱਚੇ ਦਾ, ਹਨਾ ਓਏ, ਹਨਾ ਯਾਰ। ਚਲੋ ਦੇਖਦੇ ਹਾਂ ਕੀ ਚੱਕਰ ਹੈ, ਸਵੇਰ ਤੱਕ ਦੇਖਦੇ ਹਾਂ ਸੈੱਟ ਹੋਊਗਾ। ਕਾਲੀ ਮਿਰਚਾਂ ਦੇਤੀਆਂ ਸੀ ਤੇ ਮੈਡੀਸਿਨ ਵੀ ਦੇ ਸੀ ਐ ਤਾਂ। ਬਾਕੀ ਤਾਲਾ ਫਸਾ ਦੀ ਇਹਦੇ ਅੰਦਰ ਯਾਰ। ਲਓ ਜੀ, ਇਹਦਾ ਤਾਂ ਹੋ ਗਿਆ ਓਕੇ। ਕੱਲੇ ਨੂੰ ਲੈਣ ਦੇਵਾਂਗੇ। ਸਿਰਿੰਜ ਪਈ ਆਪਣੀ, ਆਹਾ ਚੱਕ ਲਈਏ ਤੇ ਯਾਰ ਦਸ ਦਸ ਐਮ ਐਲ ਪਾਣੀ ਦੇ ਦਈਏ। ਬਾਬੇ ਉਹ ਸਲਾਹ ਚੇਂਜ ਹੋ ਗਈ ਯਾਰ ਮੇਰੀ। ਚੇਂਜ ਤਾਂ ਹੋਈ ਹੈ ਬਾਬੇ ਉਹ, ਠੀਕ ਹੈ, ਕਿਉਂਕਿ ਬੱਚਿਆਂ ਨੇ ਯਾਰ ਕੁਛ ਨਹੀਂ ਖਾਇਆ। ਬਸ ਆਹ ਛੋਟੇ ਬੱਚਿਆਂ ਨੇ ਖਾਇਆ ਹੋਇਆ, ਚਿੱਟਿਆਂ ਨੇ, ਬਾਕੀ ਨੇ ਨਾ ਇਹ ਨਹੀਂ ਖਾਇਆ ਹੋਇਆ, ਨਾ ਇਹਦੇ ਭਾਈ ਨੇ ਖਾਇਆ ਹੋਇਆ, ਤਾਂ ਕਰਕੇ ਤੇ ਮੈਂ ਕਿਹਾ ਥੋੜ੍ਹੀ ਜਿਹੀ ਸਰੋਂ ਖਵਾ ਦੀ ਯਾਰ, ਬੱਚੇ ਕਮਜ਼ੋਰ ਨਾ ਹੋ ਜਾਣ। ਹੋਰ ਤਾਂ ਕੋਈ ਦਿੱਕਤ ਨਹੀਂ, ਇੱਕ ਤਾਂ ਯਾਰ ਬਿਮਾਰ ਹੋ ਰਿਹਾ, ਤਾਂ ਕਰਕੇ ਇਹਨਾਂ ਤੇ ਵੀ ਨਾ ਹੋ ਜਾਏ ਕੁਛ। ਥੋੜ੍ਹੀ ਥੋੜ੍ਹੀ ਫੀਡ ਕਰਦੀ ਹੈ ਨਾ, ਤੇ ਆਪਾਂ ਕਿਉਂ ਰਿਸਕ ਲੈਣਾ, ਆਪੇ ਖਾਣ ਲੱਗ ਜਾਣਗੇ, ਚੁਗਣਾ ਤਾਂ ਸਿੱਖਣਗੇ, ਭਾਵੇਂ ਲੇਟ ਸਿੱਖਿਆ ਹਨਾ। ਤੇ ਮਾੜੇ ਮੋਟੇ ਤਾਂ ਖਾ ਰੱਖੇ ਸੀ ਦਾਣੇ, ਤੇ ਛੋਟਿਆਂ ਨੇ ਖਾ ਰੱਖੇ ਸੀ, ਵੱਡਿਆਂ ਨੇ ਜਮਾਂ ਹੀ ਨਹੀਂ ਖਾਏ। ਤਾਂ ਕਰਕੇ ਮੈਂ ਕਿਹਾ ਯਾਰ ਫੀਡ ਕਰਦੇ, ਕੁਛ ਨਹੀਂ ਹੁੰਦਾ ਫਿਰ ਹਨਾ, ਕਿਉਂ ਐਵੇਂ ਫਿਰ ਕਈ ਵਾਰੀ ਥੋੜ੍ਹੀ ਜਿਹੀ ਸਰੋਂ ਪਾ ਲੈਂਦੇ ਹਾਂ ਤੇ ਫੀਡ ਕਰ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਕਰਾਂਗੇ ਸਾਰਿਆਂ ਨੂੰ। ਬਾਬਿਓ ਮੇਰੇ ਤਾਂ ਕੁਝ ਸਮਝ 'ਚ ਨਹੀਂ ਆ ਰਿਹਾ, ਪਤਾ ਨਹੀਂ। ਹੁਣ ਦੇਖਿਓ ਬੱਚੇ ਚੁੰਗਣ ਲੱਗ ਰਿਹਾ ਟਰੇ 'ਚੋਂ, ਕਰੋ ਚੈੱਕ। ਖੜ ਜਾ, ਹੌਲੀ ਜਿਹੀ ਹੌਲੀ ਜਿਹੀ ਦਿਖਾ ਦਿੰਦਾ ਮੈਂ। ਇਹ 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 ਖੜ ਜਾ ਖੜ ਜਾ ਖੜ ਜਾ। ਹੁਣ ਰੁਕ ਗਏ ਮੈਨੂੰ ਦੇਖ ਕੇ, ਇਹਦਾ ਮੂੰਹ ਮਾਰੀ ਜਾਂਦੇ ਸੀ ਬਾਬੇ, ਚੁਗੀ ਜਾਂਦੇ ਸੀ। ਤੇ ਹੁਣ ਮੈਨੂੰ ਐਂ ਦੱਸੋ ਫੀਡ, ਚਲੋ ਯਾਰ ਅੱਜ ਅੱਜ ਨਹੀਂ ਕਰਦੇ ਫੀਡ, ਲਾਈਟ ਛੱਡ ਜਾਂਗੇ, ਆਪੇ ਚੁਗ ਲੈਣਗੇ, ਠੀਕ ਹੈ। ਨਾਲੇ ਫੋਨ ਆ ਗਿਆ। ਬਸ ਬਾਬੇ ਆਪੇ ਉਹ ਦੇਖੋ ਮੂੰਹ ਮਾਰੀ ਜਾਂਦੇ, ਤੁਹਾਡੇ ਸਾਹਮਣੇ ਹੀ ਹੈ, ਆਪੇ ਚੁਗਣਾ ਸ਼ੁਰੂ ਕਰ ਦੇਣਗੇ ਪਾਣੀ ਪੂਣੀ। ਤੇ ਪਾਣੀ ਪਿਆ ਦੀਆਂ, ਜਿਹੜੇ ਬੱਚੇ ਰਹਿ ਗਏ ਉਹਨਾਂ ਨੂੰ ਪਾਣੀ ਪਿਆ ਦੀਆਂ ਬਸ, ਠੀਕ ਹੈ। ਕਿੰਨੇ ਤਿੰਨ ਨੂੰ ਪਿਆਤਾ ਸੀ ਯਾਰ, ਬਾਕੀ ਦੋ ਬੱਚੇ ਰਹਿ ਗਏ, ਇੱਕ ਤਾਂ ਅੰਦਰ ਹੈ, ਛੇ ਬੱਚੇ ਸੀ ਕੁੱਲ, ਤੇ ਦੋ ਬੱਚਿਆਂ ਨੂੰ ਹੋਰ ਪਿਆ। ਬਾਬਿਓ ਸਾਰੇ ਬੱਚਿਆਂ ਨੂੰ ਪਾਣੀ ਪੂਣੀ ਦੇਤਾ। ਤੇ ਆ ਟੋਕਰੀ ਆ ਹਿਲਦੀ ਆ ਮਾੜੀ ਜੀ, ਪਲਟ ਵੀ ਨਾ ਜਾਵੇ, ਆਂਡੇ ਨੇ ਇਹਦੇ ਅੰਦਰ ਯਾਰ, ਠੀਕ ਹੈ। ਬੱਚਿਆਂ ਨੂੰ ਪਾਣੀ ਦੇਤਾ, ਓਕੇ ਹੈ। ਟਰੇ ਦਾਣੇ ਦੂਣੇ ਸਭ ਓਕੇ ਹੈ। ਤੇ ਤਿੰਨ ਬੱਚਿਆਂ ਨੇ ਖਾਏ ਹੋਏ ਸੀ ਦਾਣੇ, ਦੋ ਨੇ ਨਹੀਂ ਖਾਏ ਹੋਏ ਸੀ, ਆਪੇ ਖਾ ਲੈਣਗੇ ਜਦੋਂ ਭੁੱਖ ਲੱਗੀ ਯਾਰ, ਬਾਲੀ ਉਹ ਵੀ ਨਹੀਂ। ਇੱਕ ਮਨ ਹੈਗਾ ਸੀ ਫੀਡ ਕਰਦੀ, ਇੱਕ ਮਨ ਕਹਿੰਦਾ ਨਾ, ਕਹਿੰਦਾ ਆਪੇ ਚੁਗਣਗੇ, ਤਾਂ ਕਰਕੇ ਬਸ। ਇੱਧਰ ਵੀ ਨਿਗਾਹ ਮਾਰਨੀ ਏ, ਪਾਣੀ ਫੁੱਲ ਆ ਬਾਬੇ ਇੱਧਰ ਵੀ, ਕੋਈ ਲੋੜ ਨਹੀਂ। ਕੱਲ੍ਹ ਚੇਂਜ ਕਰ ਦਾਂਗੇ ਪਾਣੀ, ਟੈਟਰਾਸਾਈਕਲਿਨ ਵਾਲਾ ਪਾ ਦਾਂਗੇ, ਉਹ ਟੈਟਰਾਸਾਈਕਲਿਨ ਵਾਲਾ ਡੋਲ ਦਾਂਗੇ ਤੇ ਆਪਣਾ ਦੂਜਾ ਪਾਣੀ ਪਾ ਦਾਂਗੇ। ਇਹਨੂੰ ਅੰਦਰ ਧਰ ਦਈਏ ਤੇ ਟਰੇ ਨੂੰ ਵੀ ਅੰਦਰ ਹੀ ਧਰ ਕੇ ਜਾਣੀ ਪਊਗੀ। ਇਹਨੂੰ ਉਰੇ ਧਰਤੀ ਸਿਰਿੰਜ, ਟਰੇ ਨੂੰ ਧਰ ਦਈਏ ਉਰੇ, ਕਿਉਂਕਿ ਮੀਂਹ ਆ ਸਕਦਾ, ਕੋਈ ਪਤਾ ਨਹੀਂ ਮੀਂਹ ਦਾ, ਮੌਸਮ ਤੁਹਾਨੂੰ ਦਿਖਾਇਆ ਹੀ ਹੈ। ਤੇ ਇਹਦੇ ਵਿੱਚੋਂ ਪਾਣੀ ਕੱਢ ਦਈਏ।
ਲਓ ਜੀ, ਪਾਣੀ ਕੱਢਤਾ ਇਹਦੇ ਵਿੱਚੋਂ, ਓਕੇ ਹੈ। ਬਾਕੀ ਬੱਚਾ ਬੈਠਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਜੇ ਤੱਕ ਤਾਂ ਸੈੱਟ ਹੈ। ਕੰਡੀਸ਼ਨ ਦੇਖਦੇ ਹਾਂ ਸਵੇਰ ਤੱਕ ਕਾਲੀ ਮਿਰਚ ਅਸਰ ਕਰਦੀ ਹੈ ਕਿ ਨਹੀਂ। ਲਓ ਜੀ, ਸਟੂਡੀਓ ਨੂੰ ਲਾਤਾ ਤਾਲਾ ਤੇ ਖੁੱਡਿਆਂ ਨੂੰ ਵੀ ਲਾਤਾ ਤਾਲਾ। ਬਾਕੀ goli ਵੀ ਬਾਹਲੀ ਚੂੰ ਚੂੰ ਕਰੀ ਜਾਂਦਾ। ਵੈਸੇ ਅੱਜ ਤੂੰ ਬਹੁਤ ਗੰਦ ਪਾਇਆ, ਅੱਜ ਤਾਂ ਦਿਮਾਗ ਹੀ ਖਰਾਬ ਕਰ ਰੱਖਿਆ। ਆਈ ਬੰਦ, ਆਈ ਬੰਦ ਹੈ। ਓਕੇ, ਤਾਲੇ ਲਾਤੇ। ਬਾਕੀ ਹੁਣ ਚੱਲਦੇ ਹਾਂ ਥੱਲੇ, ਇੱਕ ਨਾਲੇ ਕਰਦੇ ਹਾਂ ਵਲੌਗ ਦੀ ਐਂਡਿੰਗ। ਇੱਕ ਬੱਚਾ ਅੱਡ ਪਾ ਰੱਖਿਆ ਆਪਾਂ, ਸਵੇਰ ਤੱਕ ਦੇਖਦੇ ਹਾਂ ਕੀ ਕੰਡੀਸ਼ਨ ਆ ਉਹਦੀ, ਠੀਕ ਹੈ। ਤੇ ਹਲੇ ਤੱਕ ਤਾਂ ਸਰੋਂ ਗਲੱਚੀ ਨਹੀਂ ਸੀ ਉਹਨੇ, ਸਹੀ ਸੀ ਹਜੇ ਤੱਕ ਤਾਂ। ਬਾਕੀ ਦੇਖੋ ਖਿੱਚਦਾ ਵੀ ਹੈ ਕਿ ਨਹੀਂ, ਪੋਟਾ ਵੀ ਨਾ ਰੁਕ ਗਿਆ ਹੋਵੇ ਉਹਦਾ ਯਾਰ, ਕਈ ਕਾਰਨ ਬਣ ਸਕਦੇ, ਆਪਾਂ ਨੂੰ ਕੀ ਪਤਾ। ਹੁਣ ਪੂਰਾ ਅੰਦਰ ਤੱਕ ਦੇਖਣਾ ਪਊ ਆਪਾਂ ਨੂੰ, ਫਿਰ ਪਤਾ ਲੱਗੂ ਵੀ ਕੀ ਚੱਕਰ ਹੈ ਕੀ ਨਹੀਂ। ਤੇ ਆਪਾਂ ਨੂੰ ਹਜੇ ਹੋਏ ਵੀ ਯਾਰ ਥੋੜਾ ਟਾਈਮ ਹੈ, ਸਹੀ ਦੱਸਾਂ ਤੁਹਾਨੂੰ ਕਬੂਤਰ ਰੱਖਿਆ ਨੂੰ ਐ ਤਾਂ ਆਪਾਂ ਨੂੰ ਦੋ ਸਾਲ ਹੋਏ ਆ, ਠੀਕ ਹੈ, ਪ੍ਰੋਪਰ ਲਗਾਤਾਰ ਕਹੀਏ ਤਾਂ। ਜੇ ਆਪਾਂ ਵਿੱਚੋਂ ਵਿੱਚੋਂ ਕਹੀਏ ਐ ਤਾਂ ਫਿਰ ਆਪਾਂ ਅੱਠਵੀਂ ਤੋਂ ਰੱਖਣ ਲੱਗ ਗਏ ਸੀ ਕਬੂਤਰ ਯਾਰ, ਅੱਠਵੀਂ ਤੋਂ ਲਾ ਲਓ, ਅੱਠ ਸੱਤਵੀਂ ਅੱਠਵੀਂ ਚ ਹੁੰਦੇ ਸੀ, ਇੱਕ ਜੋੜਾ ਲਿਆ ਯਾਰ, ਘਰਦਿਆਂ ਨੇ ਫੇਰ ਕਹਿ ਦੇਣਾ, ਫਿਰ ਕਿਸੇ ਨੂੰ ਦੇ ਦੇਣਾ, ਚੁਕਾ ਦੇਣਾ, ਠੀਕ ਹੈ, ਫੇਰ ਲੈ ਆਂਦਾ, ਫੇਰ ਚੁਕਾ ਦੇਣਾ, ਐਵੇਂ ਚੱਲਦਾ ਰਿਹਾ ਚੱਲਦਾ ਰਿਹਾ। ਫਿਰ ਵੈਸੇ ਹੁਣ ਦੋ ਸਾਲ ਹੋ ਗਏ ਲਗਾਤਾਰ ਆਪਣੇ ਵਧੀਆ, ਹੁਣ ਨਾ ਘਰ ਦੇ ਆਪਾਂ ਨੂੰ ਕਹਿੰਦੇ ਕੁਛ, ਠੀਕ ਹੈ, ਤੇ ਨਾ ਆਪਾਂ ਨੂੰ ਕੋਈ ਹੋਰ ਚੱਕਰ ਹੈਗਾ। ਤਾਂ ਕਰਕੇ ਦੋ ਸਾਲ ਲਗਾਤਾਰ ਹੋ ਗਏ ਆਪਾਂ ਨੂੰ ਐਵੇਂ। ਤੇ ਉਹ ਕਹੀ ਜਾਈ ਆਪਾਂ ਨੂੰ ਇੰਨੇ ਸਾਲ ਹੋ ਗਏ, ਇੰਨੇ ਸਾਲ ਹੋ ਗਏ, ਕੀ ਫਾਇਦਾ ਉਹ ਗੱਲ ਦਾ। ਜਿੰਨੀ ਹੌਲੀ ਹੌਲੀ ਨੌਲੇਜ ਆਊਗੀ ਯਾਰ, ਠੀਕ ਹੈ। ਲੋਕ ਤਾਂ ਬਹੁਤ ਪੁਰਾਣੇ ਬੈਠੇ ਆ ਯਾਰ, ਪੰਜਾਹ ਪੰਜਾਹ ਸਾਲ ਪੁਰਾਣੇ, ਚਾਲੀ ਚਾਲੀ ਸਾਲ ਪੁਰਾਣੇ, ਦਾਦਿਆਂ ਵੇਲੇ ਦੇ ਕਬੂਤਰ ਹੈ ਕਈਆਂ ਦੇ, ਠੀਕ ਹੈ। ਆਪਾਂ ਨੂੰ ਨਾ ਆਪਣੇ ਦਾਦੇ ਵੇਲਿਆਂ ਦੇ ਕਬੂਤਰ ਹੈ, ਆਪਾਂ ਆਪ ਹੀ ਲਿਆਂਦੇ, ਤੁਹਾਨੂੰ ਪਤਾ ਹੀ ਹੈ। ਬਾਕੀ ਸਾਰੀ ਵੀਡੀਓ 'ਚ ਆਪਾਂ ਦੱਸਿਆ ਹੋਇਆ, ਦੱਸਣ ਦੀ ਲੋੜ ਨਹੀਂ ਹੈਗੀ। ਤਾਂ ਕਰਕੇ ਜਿੰਨੀ ਕੁ ਨੌਲੇਜ ਆ, ਹੌਲੀ ਹੌਲੀ ਨੌਲੇਜ ਆਊਗੀ, ਉਵੇਂ ਉਵੇਂ ਤੁਹਾਨੂੰ ਦੱਸ ਦਿਆ ਕਰਾਂਗੇ। ਤੇ ਬਾਕੀ ਓਕੇ ਆ, ਚੱਲਦੇ ਆ ਬਸ ਥੱਲੇ। ਲਾਈਟ ਚੱਲਣ ਦੇਵਾਂਗੇ, ਬੰਦ ਨਹੀਂ ਕਰਦੇ, ਕਿਉਂਕਿ ਆਪੇ ਮੂੰਹ ਮਾਰਨਗੇ। ਇੱਕ ਬੱਚਾ ਹੋਰ ਮਾਰੀ ਜਾਂਦਾ ਮੂੰਹ, ਉਹ ਦੇਖੋ ਲਾਲ ਚਿੰਨਾ ਪਰਾਂ ਚਿੱਤ ਲਾਇਆ, ਉਹ ਦੇਖੋ ਲਾਲ ਜਿਹਾ। ਚਲੋ ਕੋਈ ਨਾ ਬਾਬਿਓ, ਕਰਦੇ ਆ ਵਲੋਗ ਦੀ ਐਂਡਿੰਗ, ਮਿਲਦੇ ਆ ਕੱਲ, ਤੇ ਸਾਰੇ ਵੀਰਾਂ ਨੂੰ ਬਾਏ ਬਾਏ, ਟਾਟਾ।